ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ Jaspal singh sidhu ਹਨ, ਉਹਨਾਂ ਦਾ ਸਵਾਗਤ ਹੈ। ਅੱਜ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਾਮਲਿਆਂ ਬਾਰੇ। ਕੱਲ੍ਹ ਪ੍ਰਧਾਨ ਮੰਤਰੀ ਦਾ ਪੰਜਾਬ ਦੌਰਾ ਸੀਗਾ, ਉਹ ਹਿਮਾਚਲ ਪ੍ਰਦੇਸ਼ ਵੀ ਜਾ ਕੇ ਆਏ, ਪੰਜਾਬ ਦੇ ਗੁਰਦਾਸਪੁਰ 'ਚ ਗਏ, ਉੱਥੇ ਉਹਨੇ ਹੜ੍ਹ ਪੀੜਤਾਂ ਨਾਲ ਗੱਲਬਾਤ ਵੀ ਕੀਤੀ। ਪੈਕੇਜ ਨੂੰ ਲੈ ਕੇ ਬੜੇ ਮਤਲਬ ਚਰਚਾ ਹੋ ਰਹੀ ਹੈ ਵੀ ਪੰਜਾਬ ਸਰਕਾਰ, ਵਿਰੋਧੀ ਧਿਰ ਪਾਰਟੀਆਂ ਜਿਹੜੀਆਂ ਪੰਜਾਬ ਦੀਆਂ, ਉਹ ਕਹਿ ਰਹੀਆਂ ਵੀ 1600 ਕਰੋੜ ਦਾ ਕੋਈ ਪੈਕੇਜ ਨਹੀਂ, ਨੁਕਸਾਨ ਪੰਜਾਬ ਦਾ ਬਹੁਤ ਜ਼ਿਆਦਾ ਹੋਇਆ। ਉਸ ਨੁਕਸਾਨ ਦੇ ਮੁਕਾਬਲੇ ਹਿਮਾਚਲ ਛੋਟਾ ਜਿਹਾ ਪ੍ਰਦੇਸ਼ ਹੈ, ਉਹਦੀ ਸਾਰੀ ਪੌਣਾ ਜੇ ਕਰੋੜ ਆਬਾਦੀ ਹੈ, ਪੰਜਾਬ ਦੀ 3 ਕਰੋੜ ਆਬਾਦੀ ਹੈ, ਮਤਲਬ ਤੇ ਪੰਜਾਬ ਦੀ ਵਸੋਂ ਜਿਹੜੀ ਜ਼ਿਆਦਾ ਅਫੈਕਟਡ ਹੈ, ਉਹਨੂੰ ਇੰਨਾ ਘੱਟ ਪੈਕੇਜ ਦੇਣਾ, ਇਹ ਪੰਜਾਬ ਨਾਲ ਵਿਤਕਰੇ ਦੀ ਗੱਲ ਜਿਹੜੀ ਹੈ ਇਹਦੀ ਚਰਚਾ ਹੈ। ਤੇ ਕਾਂਗਰਸ ਤੋਂ ਲੈ ਕੇ ਜਿੰਨੀਆਂ ਵੀ ਪਾਰਟੀਆਂ ਨੇ, ਬੀਜੇਪੀ ਨੂੰ ਛੱਡ ਕੇ, ਸਾਰੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਵੀ ਪੈਕੇਜ ਜਿਹੜਾ ਇਹ ਨਾ ਕਾਫੀ ਹੈ, ਇਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਏਗਾ। ਇੱਕ ਤਾਂ ਇਹਦੇ ਤੇ ਗੱਲ ਕਰਾਂਗੇ। ਦੂਜਾ, ਕੱਲ੍ਹ ਉਪ ਰਾਸ਼ਟਰਪਤੀ ਦੀ ਚੋਣ ਸੀਗੀ। ਉਪ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਜਿਹੜੇ ਆ ਸੀਪੀ ਰਾਧਾ ਕ੍ਰਿਸ਼ਨ ਦੇਸ਼ ਦੇ 15ਵੇਂ ਉਪ ਰਾਸ਼ਟਰਪਤੀ ਬਣ ਗਏ ਆ। ਉਹਨਾਂ ਦੇ ਸਾਹਮਣੇ ਕਾਫੀ ਚੈਲੰਜ ਨੇ ਤੇ ਜਿਹੜੀਆਂ ਵੋਟਾਂ ਨੇ ਉਹਨੂੰ ਲੈ ਕੇ ਵੀ ਚਰਚਾ ਹੈਗੀ ਵੀ ਜਿਹੜਾ ਇੰਡੀਆ ਗੱਠਜੋੜ ਹੈ ਉਹਨੂੰ ਵੋਟਾਂ ਕੁਝ ਘੱਟ ਪਈਆਂ ਨੇ ਤੇ ਦੂਜੇ ਪਾਸੇ ਵੱਧ ਪੈਣ ਦਾ ਕੀ ਕਾਰਨ ਹੈ, ਇਹਦੇ ਬਾਰੇ ਵੀ ਚਰਚਾ ਕਰਾਂਗੇ। ਤੀਜਾ ਜਿਹੜਾ ਮਸਲਾ ਹੈਗਾ, ਉਹ ਮਸਲਾ ਹੈਗਾ ਸਾਡਾ ਗੁਆਂਢੀ ਦੇਸ਼ ਨੇਪਾਲ ਦੇ ਵਿੱਚ ਕੱਲ੍ਹ ਸਰਕਾਰ ਜਿਹੜੀ ਆ ਉਹਨੂੰ ਉਲਟਾ ਦਿੱਤਾ ਗਿਆ, ਉਹਦਾ ਤਖਤਾ ਪਲਟ ਹੋ ਗਿਆ। ਕੀ ਕਾਰਨ ਹੈ, ਉਹਦੇ ਬਾਰੇ ਵੀ ਥੋੜ੍ਹੀ ਚਰਚਾ ਜਿਹੜੀ ਆ ਅਸੀਂ ਕਰਾਂਗੇ। ਸਭ ਤੋਂ ਪਹਿਲਾਂ ਜਸਪਾਲ ਜੀ, ਜਿਹੜਾ ਪੈਕੇਜ ਦੇ ਕੇ ਗਏ ਪ੍ਰਧਾਨ ਮੰਤਰੀ, ਉਮੀਦਾਂ ਆਸਾਂ ਬਹੁਤ ਜ਼ਿਆਦਾ ਸੀਗੀਆਂ। ਪੰਜਾਬ ਸਰਕਾਰ ਮੰਗ ਕਰ ਰਹੀ ਵੀ ਸਾਡਾ 60,000 ਕਰੋੜ ਰੁਪਈਆ ਤੁਸੀਂ ਦੇਣਾ ਉਹ ਦਿਓ, ਤੇ ਘੱਟੋ ਘੱਟ 20,000 ਕਰੋੜ ਦਾ ਪੈਕੇਜ ਜਿਹੜਾ ਉਹ ਮੰਗਿਆ ਜਾ ਰਿਹਾ ਸੀਗਾ, ਉਹਦੀ ਥਾਂ ਤੇ ਮਿਲਿਆ 1600 ਕਰੋੜ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ?
ਵੇਖੋ, ਪਹਿਲੀ ਗੱਲ ਤਾਂ ਪੰਜਾਬ 'ਚ ਜਿਹੜਾ ਜਿਹੜਾ ਪੈਕੇਜ ਅਨਾਉਂਸ ਕੀਤਾ ਉਹ ਇੰਨਾ ਥੋੜ੍ਹਾ, 1600 ਕਰੋੜ, ਉਹ ਇੱਕ ਤਰ੍ਹਾਂ ਦਾ ਕਰੂਅਲ ਜੋਕ ਹੈ। ਉਹ ਬੜਾ ਮਜ਼ਾਕ ਕੀਤਾ, ਭੱਦਾ ਮਜ਼ਾਕ ਹੈ, ਬਹੁਤ ਹੀ ਭੈੜਾ, ਤੇ ਮਤਲਬ ਕਿ ਇਸ ਕਿਸਮ ਦਾ ਮਜ਼ਾਕ ਕਰ ਨਹੀਂ ਸਕਦੇ। ਤੇ ਇਸ ਕਰਕੇ ਪੰਜਾਬ 'ਚ ਚਰਚਾ ਹੋ ਰਹੀ ਵੀ ਇੰਨੇ ਪੈਸੇ ਤਾਂ ਪੰਜਾਬੀ ਖੁਦ ਇਕੱਠੇ ਕਰ ਲੈਣਗੇ। ਵੇਖੋ, ਇਹ ਇੱਕ ਰੈੱਡ FM ਨੇ ਹੀ ਕੈਨੇਡਾ ਦੇ ਵਿੱਚ 16 ਕਰੋੜ ਰੁਪਈਆ ਇਕੱਠਾ ਕਰ ਲਿਆ ਇੱਕ ਦਿਨ ਦੇ ਵਿੱਚ ਦੀ, ਤੇ ਉਹਨਾਂ ਅਗਲਿਆਂ ਨੇ ਦਿੱਤਾ ਨਹੀਂ ਹਜੇ, ਉਹੀ ਹੈ ਜਿਹੜੇ। ਤੇ ਇਸ ਕਿਸਮ ਦੀਆਂ ਕਈ ਸੰਸਥਾਵਾਂ ਉਹੀ ਕਿਤੇ 100 ਕਰੋੜ ਦੇ ਨੇੜੇ ਤੇੜੇ ਤੱਕ ਕੈਨੇਡਾ 'ਚੋਂ ਇਕੱਠਾ ਕਰ ਲੈਣਗੇ, ਤੇ ਹੋਰ ਸਾਰੀਆਂ ਬਾਹਰ ਡਾਇਸਪੋਰਾ ਵੀ ਕਰ ਲੈਂਦਾ। ਇਸ ਕਰਕੇ 5-400 ਕਰੋੜ ਰੁਪਈਆ ਤਾਂ ਬਾਹਰੋਂ ਹੀ ਆ ਸਕਦਾ ਹੈਗਾ।
ਤੇ ਇਹ ਇਸ ਕਰ ਕੇ ਤੇ ਬਾਕੀ ایتھے ਹੋਰ ਸੰਸਥਾਵਾਂ ਬਹੁਤ ਪੈਸੇ ਦੇ ਰਹੀਆਂ।
ਕਈ ਕਲਾਕਾਰਾਂ ਨੇ ਵੀ ਪੰਜਾਬ ਨੂੰ ਪੈਸੇ ਦੇਣ ਦਾ ਹੜ੍ਹ ਪੀੜਤਾਂ
ਨੇ ਵੀ ਆਪਣੀ ਜਾਤੀ ਕਪੈਸਿਟੀ 'ਚ 5-5, 7-700, 7 ਕਰੋੜ ਰੁਪਈਆ, ਕਿਸੇ 5 ਕਰੋੜ, ਕਿਸੇ ਨੇ 2 ਕਰੋੜ, ਕਿਸੇ ਨੇ 7 ਕਰੋੜ। ਕੋਈ ਪੈਸਾ ਤਾਂ ਬਹੁਤ ਜ਼ਿਆਦਾ ਇਕੱਠਾ ਹੋ ਰਿਹਾ, ਤੇ ਪੈਸੇ ਇਹਦੀ ਕੌਣ ਪਰਵਾਹ ਕਰਦਾ? ਇਹ ਜੋਕ ਕਰਨ ਦੀ ਲੋੜ ਨਹੀਂ ਸੀ, ਇਹ ਕਰਨਾ ਚਾਹੀਦਾ। ਵੇਖੋ, ਦੋ ਗੱਲਾਂ ਪੰਜਾਬ ਗੌਰਮਿੰਟ ਵੀ ਗਲਤ ਕਰ ਰਹੀ ਹੈ। ਪਹਿਲੀ ਗੱਲ, ਹਰ ਥਾਂ ਇਹਨਾਂ ਨੂੰ ਸਮਝ ਨਹੀਂ ਆਉਂਦੀ, ਹਰ ਥਾਂ ਕਹਿ ਦਿੰਦੇ ਆ ਸਾਡਾ 60 ਕਰੋੜ ਦੇਣਾ। ਉਹ ਵੀ ਤੁਹਾਡਾ GST ਦਾ 60 ਕਰੋੜ ਹੈ, GST, ਉਹ ਵੀ GST ਦੀ ਇੱਕ ਦਿਨ ਲੜਾਈ ਨਹੀਂ ਲੜੀ। ਜਦੋਂ 2021 ਤੋਂ ਬਾਅਦ ਉਹਨਾਂ ਨੇ ਕਹਿ ਤਾ ਸੀ ਵੀ ਅਸੀਂ ਪੈਸੇ ਦੇਣੇ ਹੁਣ ਬੰਦ ਕਰਾਂਗੇ, ਜਿਹੜਾ ਅੱਗੇ ਡਿਫਰੈਂਸ ਦਿੰਦੇ ਸੀਗੇ ਸਾਰਾ।
ਹਾਂਜੀ ਹਾਂਜੀ।
ਜਿਹਨੇ ਤੁਹਾਡੇ ਕੋਲੇ ਕਲੈਕਸ਼ਨ ਨਹੀਂ ਸੀ ਹੁੰਦੀ ਟੈਕਸਾਂ ਦੀ, ਤੇ ਜਿਹੜਾ ਤੁਹਾਡਾ ਕਲੈਕਸ਼ਨ ਰੂਟੀਨ ਦਾ ਹੋ ਰਿਹਾ ਸੀ, ਉਹਦਾ ਜਿਹੜਾ ਡਿਫਰੈਂਸ ਸੀ ਉਹ ਸੈਂਟਰ ਦਿੰਦਾ ਸੀ। 21 'ਚ ਤੁਸੀਂ ਕਰਤਾ ਬੰਦ, ਤੇ ਚਲੋ ਸਾਰੀਆਂ ਸੂਬਿਆਂ ਲਈ ਬੰਦ ਕਰਤਾ। ਮੁੜ ਕੇ ਉਦੋਂ ਦੇ ਪਿੱਛੋਂ ਕਹਿ ਸਕਦੇ ਸੀ ਵੀ ਸਾਡੇ ਵੱਖਰੇ ਗੱਲਬਾਤ ਆ ਸਾਡੀ, ਸਾਡੇ ਪੈਸੇ ਸਾਨੂੰ ਦਿਓ। ਤੁਸੀਂ ਇੱਕ ਦਿਨ ਤਾਂ ਲੜਾਈ ਨਹੀਂ ਲੜੀ 21 ਤੋਂ ਬਾਅਦ। ਉਹ ਇਕੱਠਾ 60,000 ਹੋਇਆ ਵਾ ਪਿਆ, ਉਸ ਦੀ ਗਿਣਤੀ 60,000 ਕਰ ਦਿੰਦੇ ਹੋ। ਨਾਲੇ ਇਹਦਾ ਉਸ GST ਦੇ ਪੈਸੇ ਦਾ ਫਲੱਡ ਦੇ ਇਸ ਨਾਲ ਕਿਵੇਂ ਜੁੜ ਗਿਆ? ਇਹ ਪੰਜਾਬ ਗੌਰਮਿੰਟ ਵਾਹਯਾਤੀਆਂ ਕਰਦੀ ਹੈ, ਇਹਨਾਂ ਦੇ ਨਾ ਮੰਤਰੀਆਂ ਨੂੰ ਪਤਾ ਨਾ ਵਾਸਤਾ, ਐਵੇਂ ਹਰ ਥਾਂ ਜੋੜ ਦਿੰਦੇ ਆ, ਸਾਡੇ 60,000 ਦਿਓ। ਐਵੇਂ ਉੱਤੇ ਹੱਥ ਰੱਖਣ ਦੀ ਗੱਲ ਆ ਕਿ ਵੀ ਸਾਡਾ ਸਿਰ ਅਸੀਂ ਉੱਚਾ ਕਰਨਾ, ਇਹਨਾਂ ਨੂੰ ਆਪਦਾ ਪੋਜੀਸ਼ਨ ਉੱਚੀ ਕਰਕੇ ਦਿਖਾਉਣੀ। ਵੀ ਤੁਹਾਡਾ ਉਹ ਪੈਸਾ ਇਹਦੇ ਨਾਲ ਨਹੀਂ ਜੁੜਿਆ, ਇੱਕ ਦਿਨ ਤੁਸੀਂ ਉਹਦੇ ਲਈ ਸਟਰਗਲ ਨਹੀਂ ਕੀਤਾ, ਲੈਟਰ ਨਹੀਂ ਲਿਖਦੇ ਕਦੇ, ਕੋਈ ਸਟਰਗਲ ਕਰਕੇ ਕਦੇ ਡੈਲੀਗੇਸ਼ਨ ਲੈ ਕੇ ਨਹੀਂ ਗਏ ਸੈਂਟਰ ਕੋਲੇ।
ਪਰ ਜਸਪਾਲ ਜੀ, ਜਿਹੜੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਨੇ ਮਾਮਲਾ ਕਈ ਵਾਰੀ ਕੇਂਦਰ ਕੋਲੋਂ ਉਠਾਇਆ ਹੈਗਾ ਜ਼ਰੂਰ।
ਉਹ ਨਹੀਂ, ਉਹ ਇੱਥੇ ਜਦੋਂ ਕਦੇ ਲੋੜ ਪੈਂਦੀ ਹੈ, ਇੱਥੇ ਪੰਜਾਬ ਦੇ ਵਿੱਚ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਉਦੋਂ ਤੁਸੀਂ ਸਟੇਟਮੈਂਟ ਦੇ ਦਿੰਦੇ ਹੋ। ਉਠਾਇਆ ਕੇਂਦਰ ਕੋਲੇ ਕਿੱਥੇ? ਅਸੀਂ ਕੇਂਦਰ ਨਾਲ ਉਠਾਇਆ, ਅਸੀਂ ਚਿੱਠੀ ਲਿਖੀ ਆ। ਚਿੱਠੀਆਂ ਨਾਲ ਕੰਮ ਚੱਲਦੇ ਹੁੰਦਾ? ਤੁਸੀਂ ਪੈਸੇ ਲੈਣੇ ਆ, ਤੁਸੀਂ ਆਪਦਾ ਹਿੱਸਾ ਤਾਂ ਕਈ ਹੋਰ ਜਿਹੜੇ ਰੂਰਲ ਡਿਵੈਲਪਮੈਂਟ ਫੰਡ ਹੈ, ਉਹਦੇ 'ਚ ਨਹੀਂ ਆਪਦਾ ਹਿੱਸਾ ਪਾਇਆ, ਉਹ 8, 10, 11 ਹਜ਼ਾਰ ਰੁਪਇਆ ਪਿਆ, ਬਾਕੀ ਰਹਿ ਗਈ ਹੁਣ ਤੁਹਾਡੀ। ਇਹਨਾਂ ਨੇ ਕੀ ਕੀਤਾ, BJP ਨੇ ਇੰਨੇ ਥੋੜ੍ਹਾ ਦਿੱਤੇ ਪੈਸੇ, ਤੇ BJP ਦੇ ਦੂਜੇ ਤੀਜੇ ਲੀਡਰ ਜਿਹੜੇ ਪੰਜਾਬ ਦੇ ਸੀ, ਉਹਨਾਂ ਨੇ ਜਾਣ ਕੇ ਵਿੱਚ ਘੁਮਾਤਾ ਉਦੋਂ ਪਿੱਛੋਂ ਵੀ ਜੀ 12,000 ਕਰੋੜ ਰੁਪਈਆ ਤਾਂ ਸੈਂਟਰ ਦਾ ਪਿਆ। ਕੌਣ ਕਹਿੰਦਾ ਸੈਂਟਰ ਦਾ ਪਿਆ? ਉਹ ਸਾਂਝੇ ਪੈਸੇ ਆ, ਸਾਰੇ ਸੂਬਿਆਂ ਨੂੰ ਜਾਂਦੇ ਆ। ਜਿਹੜਾ ਡਿਜ਼ਾਸਟਰ ਫੰਡ ਆ, ਉਹ ਲਗਾਤਾਰ ਇੱਕ ਮੈਕੈਨਿਜ਼ਮ ਬਣਿਆ ਵਾ, ਉਹਦੇ 'ਚ ਕੁਛ ਸਭ ਦੇ ਕੱਟੇ ਜਾਂਦੇ ਆ ਤੇ ਹਰ ਇੱਕ ਸਟੇਟ ਲਈ ਇੱਕ ਡਿਜ਼ਾਸਟਰ ਫੰਡ ਤਿਆਰ ਹੁੰਦਾ, ਉਹਦੇ 'ਚ ਸੈਂਟਰ ਦਾ ਹਿੱਸਾ ਹੁੰਦਾ, ਉਹਦੇ 'ਚ ਪੰਜਾਬ ਦਾ ਹਿੱਸਾ ਹੁੰਦਾ। ਉਹਨੂੰ ਤਾਂ ਪੰਜਾਬ 5-6 ਸਾਲ ਦਾ 23 'ਚ ਨਹੀਂ ਛੇੜ ਸਕਿਆ, ਟੱਚ ਕਰ ਸਕਿਆ। ਉਹਨੂੰ ਟੱਚ ਨਹੀਂ ਕਰ ਸਕਦੇ, ਉਹਦੇ ਇੱਕ ਗਾਈਡਲਾਈਨਸ ਆ, ਉਹਦੀ ਅਪਰੂਵਲ ਸੈਂਟਰ ਤੋਂ ਹੁੰਦੀ ਹੈ।
ਤੇ ਇਸ ਕਰਕੇ ਤੁਸੀਂ ਐਵੇਂ ਵਿੱਚ ਜੋੜੀ ਜਾਂਦੇ ਹੋ ਕਿ ਗੱਲ 1600 ਵਿੱਚ ਉਹ ਜੋੜ ਕੇ 1350 ਹੋ ਗਿਆ ਜੀ, 1350, 1360, 6, 13,600 ਹੋ ਗਿਆ। ਇਹ BJP ਕਰੀ ਜਾਂਦਾ। ਉਹ ਬੇਸ਼ਰਮੀ ਵਾਲੇ ਤਰੀਕੇ ਨਾਲ ਇਹ ਫਿਗਰਾਂ ਇਕੱਠੀਆਂ ਕਰਕੇ ਦੇ ਰਹੇ ਆ। ਇਹ ਹਿਮਾਚਲ ਦੇ ਕੇਸ ਦੇ ਵਿੱਚ ਕਿਉਂ ਨਹੀਂ ਗਿਣਿਆ ਜਾ ਰਿਹਾ ਵੀ ਹਿਮਾਚਲ ਕੋਲੇ ਵੀ ਇਹ ਫੰਡ ਪਿਆ, ਡਿਜ਼ਾਸਟਰ ਫੰਡ, ਵੀ ਇੰਨਾ ਫੰਡ ਪਿਆ ਜੀ, ਅਸੀਂ 1500 ਦਿੱਤਾ ਹੋਰ, ਉੱਥੇ ਨਹੀਂ ਗਿਣਿਆ ਜਾ ਰਿਹਾ। ਇਸ ਕਰਕੇ ਤੁਸੀਂ ਹਿਮਾਚਲ ਦੀ ਟੋਟਲ ਪਾਪੂਲੇਸ਼ਨ 70, 72 ਲੱਖ ਦੇ ਨੇੜੇ ਤੇੜੇ ਦੀ ਪਾਪੂਲੇਸ਼ਨ ਹੈ, ਇੰਨੀ ਘੱਟ ਪਾਪੂਲੇਸ਼ਨ ਹੈ, ਉਹਦੇ 'ਚ ਅਫੈਕਟਡ 4-5 ਲੱਖ ਹੈ ਸਾਰੀ। ਇੱਥੇ ਪੰਜਾਬ ਦੇ ਵਿੱਚ 20 ਲੱਖ ਲੋਕ ਅਫੈਕਟਡ ਹੈਗੇ, ਪਾਪੂਲੇਸ਼ਨ 3 ਕਰੋੜ ਹੈ। ਉਹ ਤੁਸੀਂ ਇੱਥੇ ਦੋਨਾਂ ਦਾ ਕੋਈ ਮੁਕਾਬਲਾ ਨਹੀਂ, ਉਦੋਂ ਵੱਡਾ ਏਰੀਆ ਜ਼ਿਆਦਾ ਡਿਸਟਰੋਏ ਹੋਏ ਆ। ਫਸਲਾਂ, ਸਟੈਂਡਿੰਗ ਫਸਲਾਂ ਦਾ ਹੀ ਗੱਲ ਕਰੋ ਸਾਰੀ, ਉਹਨਾਂ ਦਾ ਹੀ ਉਹ 1200, 1400 ਦੀ ਤਾਂ ਫਸਲ ਹੀ ਖਰਾਬ, 1200, 1400 ਕਰੋੜ ਦੀ ਤਾਂ ਫਸਲ ਖਰਾਬ ਹੋ ਗਈ ਹੈ ਸਿੱਧੀ। ਤੇ ਉਦੋਂ ਪਿੱਛੋਂ ਜ਼ਮੀਨ ਰਿਪੇਅਰ ਕਰਨਾ ਸਾਰਾ ਕੁਛ, ਉਹਦੇ ਤੋਂ ਮਿੱਟੀ ਚੱਕਣੀ ਸਾਰੀ, ਰੇਤਾ ਦੀ ਲੇਅਰ ਚੜ੍ਹ ਗਈਆਂ ਹੋਣੀਆਂ, ਉਹ ਸਾਰਾ ਰਲ ਮਿਲ ਕੇ 2000 ਕਰੋੜ ਦਾ ਤਾਂ ਉਹੀ ਤੁਹਾਡਾ ਲਾਸ ਹੈ ਸਿੱਧਾ, ਇੱਕੋ ਸਾਲ ਦਾ ਹੀ ਲਾਸ ਹੈ। ਨਹੀਂ ਅਗਲੇ ਸਾਲ ਤੁਸੀਂ ਅੱਗੇ ਆਉਂਦੇ ਮਹੀਨੇ ਦੇ ਬਾਅਦ ਕਣਕ ਨਹੀਂ ਬੀਜ ਸਕਣੀ। ਤੇ ਘਰਾਂ ਦਾ ਲਾਸ, ਪਸ਼ੂਆਂ ਦਾ ਲਾਸ, ਸੜਕਾਂ ਟੁੱਟ ਗਈਆਂ, ਨੈਟਵਰਕ ਸਾਰੇ ਟੁੱਟ ਗਏ, ਤੁਹਾਡੀਆਂ ਬਿਲਡਿੰਗਾਂ ਸਰਕਾਰੀ ਡਿੱਗ ਪਈਆਂ ਸਰ, ਉਹਦਾ ਤਾਂ ਕੋਈ ਕਿਸੇ ਕਿਸਮ ਦਾ ਕੋਈ ਵਿੱਚ ਹੈ ਨਹੀਂ। ਤੇ ਇਹ ਸਾਰਾ ਕੁਛ ਕਿਵੇਂ ਜੁੜਿਆ? ਇਸ ਕਰਕੇ ਕੋਈ ਇਹ ਤਾਂ ਗੱਲ ਹੀ ਨਹੀਂ ਕੁਛ ਵੀ ਐਵੇਂ ਜੋੜ ਦਿਓ ਤੁਸੀਂ। ਹੁਣ BJP ਵਾਲੇ ਕੀ ਕਰ ਰਹੇ ਆ, ਜਿਹੜੇ ਕੱਲ੍ਹ ਦੇ ਪ੍ਰਚਾਰ ਕਰ ਰਹੇ ਆ, ਉਹ ਜੀ ਇਹ ਤਾਂ ਜੀ 700-800 ਕਰੋੜ ਬਣਦਾ ਫਸਲ ਦਾ, ਤੇ ਬਾਕੀ ਜੀ ਉਹ ਇਹਦੇ ਤਾਂ ਤੁਸੀਂ 4 ਕਰੋੜ ਤਾਂ 4 ਕਰੋੜ, ਜੇ 4 ਲੱਖ ਰੁਪਈਆ ਤਾਂ ਤੁਸੀਂ ਜਿਹਦੀ ਡੈਥ ਹੋ ਗਈ ਉਹਦੇ ਤੇ ਹੀ ਦੇਣਾ। ਚਾਰ ਪਹਿਲਾਂ ਹੀ ਆਲਰੇਡੀ ਅਨਾਉਂਸ ਕੀਤਾ ਵਾ, ਤੇ ਉਹ 50 ਤਾਂ ਡੈਥ ਹੋ ਗਈਆਂ।
ਹਾਂ, 4 ਦਰਜਨ ਤੋਂ ਉੱਪਰ ਹੀ, 50, 52 ਹੋ ਗਈਆਂ ਮੇਰੇ ਖਿਆਲ।
52 ਹੋ ਗਈਆਂ, 52 ਤਾਂ ਤੁਹਾਡੀ ਡੈਥ ਹੋ ਗਈਆਂ ਸਾਰੀਆਂ। ਫੇਰ ਮਤਲਬ ਮੁੜ ਕੇ ਇੰਜਰਡ ਹੋਏ ਆ ਬੰਦੇ, ਫੇਰ ਤੁਹਾਡੇ ਹੋਰ ਵੀ ਕਈ ਕਿਸਮ ਦੇ ਨੁਕਸਾਨ ਹੋਏ ਆ, ਉਹ ਸਾਰੇ ਨੁਕਸਾਨ ਆ। ਹੁਣ ਮੱਝ ਹੈਗੀ, ਉਸ ਮੱਝ ਤਾਂ ਇੱਥੇ ਮਿਲਦੀ ਨੀ ਗੀ। ਮੱਝ ਦਾ ਤੁਸੀਂ ਸਾਰਾ ਉਹਨਾਂ ਦੇ ਮੁਤਾਬਕ ਫਸਲ ਦਾ ਸਿਰਫ 6800 ਰੁਪਈਆ ਦੇਣਾ ਤੁਸੀਂ। ਸੈਂਟਰ ਦਾ ਉਹੀ 6800 ਹਿੱਸਾ ਤੇ 6800 ਤੁਸੀਂ ਦੇ ਸਕਦੇ ਹੋ। ਆਹ ਡਿਜ਼ਾਸਟਰ ਫੰਡ ਚੋਂ 6700 ਰੁਪਈਆ ਫਸਲ ਦਾ ਕਰਕੇ ਦੇ ਸਕਦੇ ਹੋ ਤੁਸੀਂ ਇਕੱਲਾ। ਤੇ ਐਵੇਂ ਹੀ ਸਾਰੀਆਂ ਚੀਜ਼ਾਂ ਥੋੜ੍ਹੀਆਂ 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 ਹੈਗੀਆਂ ਸਾਰੀਆਂ। ਜਿਵੇਂ ਮੁਰਗੀਆਂ ਦਾ, 10 ਮੁਰਗੀਆਂ ਤੋਂ ਵੱਧ ਦੇ ਪੈਸੇ ਨਹੀਂ ਦੇਣੇ। ਉਹ ਮੁਰਗੀ ਖਾਨੇ ਵਾਲੇ ਦਾ ਕੀ ਨਾ ਵੀ ਹੋਊਗਾ, ਉਹ 10 ਮੁਰਗੀਆਂ ਨਾਲ ਚੱਲ ਜੂ ਕੰਮ ਉਹਦਾ। ਮੁਰਗੀ ਖਾਨੇ ਵੀ ਕਈ ਹੋਏ ਆ, ਜਿਹੜੇ ਪੋਲਟਰੀ ਫਾਰਮ ਆ, ਉਹ ਡਿਸਟਰੋਏ ਹੋਏ। ਇਹ ਸਾਰਾ ਇਸ ਕਰਕੇ ਇਹ ਬੱਕਰੀ ਦੇ ਕੁਛ ਸੌਆਂ 'ਚ ਪੈਸੇ, ਬੱਕਰੀ ਜੇ ਮਰੀ ਆ ਤਾਂ ਉਹ ਬਈ ਤੁਹਾਡੇ ਨਾ ਤਾਂ ਕੋਈ ਪਸ਼ੂ ਮਿਲਦਾ 1000 ਤੋਂ ਘੱਟ, ਬੱਕਰੀ ਵੀ 5-5, 7-7 ਹਜ਼ਾਰ ਦੀਆਂ ਬੱਕਰੀਆਂ 10,000 ਜਾਂ 10,000 ਲੱਖ ਹੋ ਗਈਆਂ। ਤੇ ਉਹ ਤੁਸੀਂ ਕੁਛ ਵੀ ਨਹੀਂ ਕੀਤਾ। ਇਹ ਸਾਰਾ ਇਹ ਐਵੇਂ ਹੀ ਹੈ।
ਇਸ ਅੰਕੜਿਆਂ ਨਾਲ ਇਹ ਪੈਸੇ, ਡਿਜ਼ਾਸਟਰ ਫੰਡ ਤਾਂ ਐਵੇਂ ਇੱਕ ਮਾੜਾ ਜਿਹਾ ਹੁੰਦਾ ਹੀ ਮੌਕੇ ਤੇ ਫੌਰੀ ਫਾਇਦੇ ਲਈ ਉੱਥੇ ਪਿਆ, ਉਹਦੀਆਂ ਗਾਈਡਲਾਈਨ ਬੜੀਆਂ ਹੈਗੀਆਂ, ਪੈਸੇ ਤੁਸੀਂ ਦੇ ਨਹੀਂ ਸਕਦੇ। ਇਸ ਕਰਕੇ ਲੋਕ ਹੁਣ ਮੰਗੀ ਜਾਂਦੇ ਆ ਵੀ ਪੈਸੇ ਦਿਓ ਤੁਸੀਂ, ਫਸਲ ਦਾ ਤੁਸੀਂ ਠੇਕਾ ਵੀ ਨਹੀਂ ਦੇ ਸਕਦੇ। ਜਿਹੜਾ ਠੇਕਾ ਹੈ ਉਹੀ 70-70 ਹਜ਼ਾਰ ਤੋਂ ਘੱਟ ਐਵਰੇਜ ਠੇਕਾ 60 ਤੋਂ 70 ਦੇ ਵਿੱਚ।
ਹਾਂਜੀ ਹਾਂਜੀ।
ਉਹ ਹੁਣ ਸ਼ੁਰੂ ਕਰ ਲਿਆ ਆਪਣੇ ਲੈਵਲ ਉੱਤੇ, ਕਈ ਬੰਦੇ ਅਫੋਰਡ ਕਰਦੇ ਆ ਤੇ ਉਹਨਾਂ ਨੇ ਠੇਕਾ ਲੈ ਚੁੱਕਿਆ ਤੇ ਉਹਨਾਂ ਨੇ ਪੈਸੇ ਵਾਪਸ ਕਰਤੇ, ਜਾਂ ਅਨਾਉਂਸ ਕਰ ਰਹੇ ਆ ਸੋਸ਼ਲ ਮੀਡੀਆ ਤੇ ਵੀ ਅਸੀਂ ਪੈਸੇ ਨਹੀਂ ਲੈਣੇ। ਜਿਹੜੇ ਠੇਕੇ ਵਾਲੇ ਦਾ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਤੇ ਇੱਕ ਕਾਸਟ ਬਹੁਤ ਹੁੰਦੀ ਆ ਫਸਲ ਦੇ ਉੱਤੇ, ਪੈਸੇ ਬਹੁਤ ਲੱਗ ਜਾਂਦੇ ਆ। ਤੋ ਇਹ ਇਸ ਕਰਕੇ ਸਾਰਾ ਕੁਝ ਇਹ ਤਾਂ ਬਹੁਤ ਵੱਡਾ ਮਾੜਾ ਕਿਸਮ ਦਾ ਜੋਕ ਕੀਤਾ। ਇਹ ਬੇਗਾਨਗੀ ਦਾ ਜਿਹੜਾ ਅਸਰ ਪੰਜਾਬ 'ਚ ਸਾਰੇ ਪੰਜਾਬੀਆਂ 'ਚ ਹੈਗਾ, ਸੈਂਟਰ ਪ੍ਰਤੀ ਬੇਗਾਨਗੀ ਦਾ, ਉਹ ਹੋਰ ਜ਼ਿਆਦਾ ਹੋਊਗਾ। ਇਹਨਾਂ ਨੇ ਬੀਜੇਪੀ ਕਹਿੰਦੇ ਸੀ ਆ ਗਈ ਆ ਗਈ ਸਰਕਾਰ ਬਣਾ ਲਓ, ਸਵਾਲ ਨਹੀਂ ਪੈਦਾ ਹੁੰਦਾ ਹੁਣ ਬੀਜੇਪੀ ਤੇ ਕਿਹੜੇ ਮੂੰਹ ਬੀਜੇਪੀ ਦੇ ਵਰਕਰ ਜਾਣਗੇ ਲੋਕਾਂ 'ਚ?
ਨਹੀਂ, ਲੋਕ ਤਾਂ ਇਹ ਸਵਾਲ ਪੁੱਛਣਗੇ ਨਾ ਵੀ ਗੁਆਂਢੀ ਛੋਟਾ ਸੂਬਾ, ਉਹਨੂੰ ਤੁਸੀਂ 1500 ਕਰੋੜ, ਜਿਹਦਾ ਵੱਧ ਨੁਕਸਾਨ ਹੋਇਆ ਉਹਨੂੰ 1600 ਕਰੋੜ, ਇਹ ਕਿਸੇ ਤਰੀਕੇ ਨਾਲ ਵੀ ਗੱਲ ਬਣਦੀ ਨਹੀਂ।
ਇਸ ਕਰਕੇ ਐਵੇਂ ਜੋੜ ਕੇ ਤੁਸੀਂ ਫਿਗਰਾਂ ਕਰਦੇ ਹੋ, ਫਿਗਰਾਂ ਦੀ ਗੇਮ ਨਹੀਂ ਗੇਮ ਚੱਲਦੀ। 23 ਦੇ ਵਿੱਚ ਇਹਨਾਂ ਨੇ 6800 ਰੁਪਇਆ ਸੈਂਟਰ ਵਾਲਾ ਦੇਤਾ ਪੰਜਾਬ, ਪੰਜਾਬ ਗੌਰਮੈਂਟ ਵੀ ਬਹੁਤ ਨਿਕੰਮੀ, ਆਪਦਾ ਹਿੱਸਾ ਪਾਇਆ ਹੀ ਨਹੀਂ। ਉਹ ਬਈ ਇਹਨਾਂ ਕੋਲ ਤਾਂ ਪੈਸੇ ਹੈ ਨਹੀਂ। ਜੇ 12,000 ਕਰੋੜ ਦਾ, 12,000 ਹੁਣ ਹੋਇਆ, 10 ਸੀ ਪਿਛਲੇ ਸਾਲ, ਆਹ ਦੋ ਕੁ ਹੋਰ ਜੁੜ ਗਿਆ ਹੋਊ ਨਾਲ ਡਿਜ਼ਾਸਟਰ ਫੰਡ ਦੇ ਵਿੱਚ। 12,000 ਕਰੋੜ, ਜੇ 12,000 ਕਰੋੜ ਤੁਸੀਂ ਵਰਤਣਾ ਹੋਵੇ ਤਾਂ ਸੈਂਟਰ ਕੋਲ, ਇਹਨਾਂ ਕੋਲ ਵੀ 7-8 ਹਜ਼ਾਰ ਕਰੋੜ ਰੁਪਈਆ ਆਪਦੇ ਕੋਲ ਪੰਜਾਬ ਨੂੰ ਵੱਲੋਂ ਲਾਉਣਾ ਪਊਗਾ ਹਿੱਸਾ ਆਪਦਾ, ਨਹੀਂ ਹੈ ਇਹਨਾਂ ਕੋਲ ਕੋਈ ਪੈਸਾ। ਤੇ ਇਸ ਕਰਕੇ ਐਵੇਂ 60,000 ਵਿੱਚੋਂ ਲੈ ਆਉਣਗੇ। ਇਹ ਇੰਨੇ ਮੂਰਖ ਬਣਾਉਂਦੇ ਆ ਪੰਜਾਬ, ਇਹ ਪੰਜਾਬ ਗੌਰਮੈਂਟ ਵਾਲੇ ਹੱਥ ਉੱਤੇ ਰੱਖਣ ਲਈ। ਫੇਰ ਸਭ ਤੋਂ ਮਾੜੀ ਗੱਲ ਜਿਹੜੀ ਕੀਤੀ ਹੈ, ਉਹ ਜਿਹੜਾ ਇਹਨਾਂ ਦਾ ਹਰਮੀਤ ਸਿੰਘ ਕਿਹੜਾ ਮਿਨਿਸਟਰ ਸੀ ਜਿਹੜਾ ਉੱਥੇ, ਉਹਨੇ ਉੱਠ ਕੇ ਕਿਹਾ ਮੋਦੀ ਨੂੰ, ਪ੍ਰਾਈਮ ਮਿਨਿਸਟਰ ਨੂੰ ਵੀ ये तो बहुत कम है पैसे। वो कहने लगे, आपको हिंदी आती है? ਪ੍ਰਾਈਮ ਮਿਨਿਸਟਰ ਨੇ ਕਿਹਾ, ਉਹ ਕਹਿੰਦਾ हाँ आती है। तो आपको बस आपको समझ नहीं आई मैंने क्या कहा, बहा दिया, ਬੈਠ ਗਿਆ ਉਹ। ਉਹ ਇਹ ਐਸ ਕਿਸਮ ਦਾ ਤੁਸੀਂ ਸਨੱਬ ਕਰਨਾ ਪੰਜਾਬ ਦੇ ਮਿਨਿਸਟਰ।
ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਹੈ, ਹਰਮੀਤ ਸਿੰਘ ਤਾਂ।
ਨਹੀਂ ਨਹੀਂ, ਇਹਦਾ ਖੇਤੀਬਾੜੀ ਮੰਤਰੀ ਨੇ ਤਾਂ ਹਿੰਮਤ ਨਹੀਂ ਕੀਤੀ ਬੋਲਣ ਦੀ, ਆਹ ਦੂਜਾ ਬੋਲਿਆ ਸੀਗਾ, ਨਵਾਂ ਮੁੰਡਾ ਸੀ, ਉਹੀ ਬੋਲਿਆ।
ਠੀਕ ਠੀਕ।
ਹਾਂ, ਦੂਸਰਾ, ਦੋ ਮਿਨਿਸਟਰ ਸੀਗੇ, ਉਹ ਦੂਸਰਾ ਜਿਹੜਾ ਕਿਹੜਾ ਮਿਨਿਸਟਰ ਹੈ ਹੁਣ ਇਹ ਇੱਕ ਤਾਂ ਇਹ ਨਹੀਂ ਪਤਾ ਵੀ ਇਹ ਕਾਹਦੇ ਕਾਹਦੇ ਮਿਨਿਸਟਰ ਹੈ। ਇਕੱਲਾ ਖੇਤੀਬਾੜੀ ਮਿਨਿਸਟਰ ਬਾਰੇ ਤਾਂ ਪਤਾ ਹੈ ਵੀ ਗੁਰਮੀਤ ਖੁੱਡੀਆਂ ਖੇਤੀਬਾੜੀ ਮਿਨਿਸਟਰ ਹੈ, ਬਾਕੀ ਕਿਸੇ ਦਾ ਕੋਈ ਪਤਾ ਨਹੀਂ ਵੀ ਕਾਹਦੇ ਮਿਨਿਸਟਰ ਹੈ। ਇਸ ਕਰਕੇ ਜਿਹੋ ਜਿਹੀ ਐਡਹਾਕ ਕਿਸਮ ਦੀ, ਮਾੜੀ ਕਿਸਮ ਦੀ ਗੌਰਮੈਂਟ ਇੱਥੋਂ ਦੀ ਹੈ, ਚੀਫ ਮਿਨਿਸਟਰ ਬਿਮਾਰ ਹੀ ਹੋ ਗਿਆ।
ਚੀਫ ਮਿਨਿਸਟਰ ਨੂੰ ਜਾਣ ਦੇ ਲਈ ਉਹਦੇ ਹੁਣ ਪੋਲੀਟੀਕਲ ਬਿਮਾਰੀ ਹੈ ਜਾਂ ਕਿਹੜੀ ਹੈ, ਇਹ ਨਹੀਂ ਸਾਨੂੰ ਪਤਾ, ਤੇ ਸਹੀ ਬਿਮਾਰ ਹੈ ਜਾਂ ਪੋਲੀਟੀਕਲੀ ਬਿਮਾਰ ਹੈ, ਇਹ ਹੁਣ ਨਹੀਂ ਪਤਾ ਕੀ ਗੱਲ ਹੈ। ਤੇ ਉਹਦਾ ਇੱਕ ਪ੍ਰੋਟੋਕੋਲ ਵੱਡਾ ਹੁੰਦਾ, ਜੇ ਉਹ ਮੌਕੇ ਤੇ ਜਾਂਦਾ ਤਾਂ ਕੋਈ ਫਰਕ ਪੈਣਾ ਚਾਹੀਦਾ ਸੀ, ਕੋਈ ਸੀਐਮ ਦਾ ਫਰਕ ਪੈਂਦਾ ਹੀ ਪੈਂਦਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ। ਹਾਂ, ਤੇ ਇਸ ਕਰਕੇ ਉਹਨਾਂ ਨੇ ਬਹੁਤ ਮਾੜਾ ਜੋਗ ਕੀਤਾ ਤੇ ਇਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਸੀਗਾ। ਇਹ ਅੰਦਰੋਂ ਅੰਦਰੀ ਜਿਹੜਾ ਵਿਤਕਰੇ ਦਾ ਰੋਲ ਹੈ ਉਹ ਸੈਂਟਰ ਨਹੀਂ ਛੱਡਦਾ, ਨਹੀਂ ਛੱਡਦਾ। ਆਹੀ ਇੱਕ ਵੱਡੀ ਗੱਲ ਹੈ ਕਿ ਹੋਰ ਵੀ ਸਾਰੀਆਂ ਗੱਲਾਂ 'ਚ ਦੇਖਿਆ ਵੀ ਇਹ ਬਿਲਕੁਲ ਨਹੀਂ, ਲੋਕਾਂ ਨੇ ਆਪ ਕੀਤਾ ਪੰਜਾਬ ਦੇ ਵਿੱਚ ਤੇ ਹੁਣ ਵੀ ਕਰ ਸਕਦੇ ਆ। ਤੇ ਲੋਕਾਂ 'ਚ ਬਹੁਤ ਇਹ ਜ਼ੋਰ ਸ਼ੋਰ ਨਾਲ ਚੱਲ ਰਿਹਾ ਵੀ ਇਹ ਪੈਸੇ ਵਾਪਸ ਕਰ ਦੇਣੇ ਚਾਹੀਦੇ, ਪਰ ਇਹਨਾਂ ਨੇ ਕਿਹੜੇ ਕਰਨੇ ਆ, ਕੀ ਕਰਨਾ, ਇਹਨਾਂ ਪੰਜਾਬ ਵਾਲਿਆਂ ਦਾ ਵੀ ਹਾਲ ਮਾੜਾ ਹੈ। ਠੀਕ ਹੈ ਜੀ।
ਇਸ ਤੋਂ ਅੱਗੇ ਵਧਦੇ, ਕੱਲ ਜਿਹੜੀ ਚੋਣ ਹੋਈ ਸੀ ਉਪ ਰਾਸ਼ਟਰਪਤੀ ਦੀ ਚੋਣ, ਉਸ ਚੋਣ ਦੇ ਵਿੱਚ ਜਿਹੜਾ ਇੰਡੀਆ ਗੱਠਜੋੜ ਆ ਉਹਦੇ ਉਮੀਦਵਾਰ ਨੂੰ 300 ਵੋਟਾਂ ਪਈਆਂ ਤੇ ਜਿਹੜਾ ਹਾਕਮ ਧਿਰ ਦਾ ਐਨਡੀਏ ਦਾ ਉਮੀਦਵਾਰ ਆ ਉਹਨੂੰ 452 ਵੋਟਾਂ ਪਈਆਂ। 152 ਵੋਟਾਂ ਦੇ ਫਰਕ ਨਾਲ ਜਿਹੜੇ ਆ ਸੀਪੀ ਰਾਧਾ ਕ੍ਰਿਸ਼ਨ ਜਿਹੜੇ ਦੇਸ਼ ਦੇ ਉਪ ਰਾਸ਼ਟਰਪਤੀ ਚੁਣੇ ਗਏ ਤੇ ਜਿਹੜੇ ਦੂਜੇ ਪਾਸੇ ਰੈਡੀ ਸੀਗੇ, ਸਾਬਕਾ ਜੱਜ ਨੇ ਸੁਪਰੀਮ ਕੋਰਟ ਦੇ, ਉਹ 152 ਵੋਟਾਂ ਦੇ ਫਰਕ ਨਾਲ ਹਾਰ ਗਏ। ਤੇ ਇੰਡੀਆ ਗੱਠਜੋੜ ਦੀਆਂ 315 ਵੋਟਾਂ ਸੀ, 15 ਵੋਟਾਂ ਰੱਦ ਹੋਈਆਂ। ਇਹ ਰੱਦ ਸਾਰੀਆਂ ਇੱਕ ਧਿਰ ਦੀਆਂ ਹੋਈਆਂ, ਇਹਨੂੰ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਰੱਦ ਐਗਜ਼ੈਕਟਲੀ ਹਜੇ ਫਿਗਰ ਬਾਹਰ ਬਿਲਕੁਲ ਡਿਟੇਲ ਆਈ ਨਹੀਂ, ਬਾਹਰ ਛਪੀ ਨਹੀਂ ਬਹੁਤੀ। ਤੇ 15 ਰੱਦ ਹੋਈਆਂ ਤਾਂ ਫਿਰ ਠੀਕ ਉਹਨਾਂ ਦਾ ਇੰਡੀਆ ਬਲਾਕ ਦੀਆਂ ਸਾਰੀਆਂ ਪੈ ਗਈਆਂ ਤੇ 300 ਪੈ ਗਈਆਂ, 315 ਸੀ ਟੋਟਲ। ਤੇ ਫਿਰ ਤਾਂ ਕੋਈ ਗੱਲਬਾਤ ਹੈ ਨਹੀਂ ਗੀ। ਸਵਾਲ ਤਾਂ ਇਹ ਹੈ ਵੀ ਕਈ ਪਾਰਟੀਆਂ ਨੇ ਜਿਹੜਾ ਬਾਦਲ ਦੀ ਮਦਦ ਵੀ ਕੀਤੀ ਹੈ ਮੋਦੀ ਦੀ, ਜਿਸ ਤਰੀਕੇ ਨਾਲ ਹੁਣ ਵੀ ਅਕਾਲੀ ਦਲ ਨੇ ਅਬਸਟੇਨ ਕਰਕੇ ਮਦਦ ਕੀਤੀ ਹੈ। ਇਹ ਜੇ ਪਾ ਦਿੰਦੇ ਤਾਂ ਇਹਨਾਂ ਦੀ ਪਾਰਟੀ ਰਿਵਾਈਵ ਨਹੀਂ, ਇੱਥੇ ਉਹਨੂੰ ਸੈਟਬੈਕ ਸੀਗਾ ਤੇ ਇਹਨਾਂ ਨੇ
ਤਿੰਨ ਪਾਰਟੀਆਂ ਹੀ ਆਲਮੋਸਟ ਅਬਸਟੇਨ ਕੀਤੀਆਂ ਨੇ।
ਦੇਖੋ, ਆਪ ਇਹ ਵੇਖੋ, ਇਨਡਾਇਰੈਕਟਲੀ ਤਾਂ ਸਾਡੀ ਇਹ ਸਾਰੇ ਸਾਡੇ ਤਿੰਨੇ ਐਮਪੀਆਂ ਵੱਲੋਂ, ਹਰਸਿਮਰਤ, ਅੰਮ੍ਰਿਤਪਾਲ ਤੇ ਜਿਹੜੇ ਸਰਬਜੀਤ ਹੈ ਫਰੀਦਕੋਟ ਵਾਲਾ, ਇਹਨਾਂ ਵੱਲੋਂ ਇਨਡਾਇਰੈਕਟਲੀ ਤਾਂ ਬੀਜੇਪੀ ਦੀ ਮਦਦ ਹੈ। ਇਹ ਚਾਹੀਦਾ ਸੀ ਆਪੋਜੀਸ਼ਨ 'ਚ। ਤੁਸੀਂ ਹੁਣ ਕਿਵੇਂ ਵੋਟ ਪਾ ਦਿਓਗੇ ਆਰਐਸਐਸ ਨੂੰ? ਉਹ ਆਰਐਸਐਸ ਦਾ ਵਰਕਰ ਹੈ ਸਾਰਾ, ਸਾਰੀ ਉਮਰ ਆਰਐਸਐਸ ਦਾ ਰਿਹਾ। ਉਹਦੀ ਕੁਆਲੀਫਿਕੇਸ਼ਨ ਹੈ ਹੀ, ਜਿਹੜਾ ਐਨਡੀਏ ਦਾ ਕੈਂਡੀਡੇਟ ਹੈ ਉਹਦੀ ਕੁਆਲੀਫਿਕੇਸ਼ਨ ਇਹ ਆ ਵੀ ਆਰਐਸਐਸ ਦਾ ਵਰਕਰ ਹੈ, ਤਾਮਿਲਨਾਡੂ ਤੋਂ, ਸਾਊਥ ਤੋਂ ਹੈ। ਤੋ ਇਹ ਹੁਣ ਆਰਐਸਐਸ ਦੇ ਵਰਕਰ ਨੂੰ ਤੁਸੀਂ ਵੋਟ ਕਿਵੇਂ ਪਾ ਦਿਓ? ਤੁਹਾਨੂੰ ਉਦੋਂ ਉਹਦਾ ਵਿਰੋਧ ਕਰਨਾ ਚਾਹੀਦਾ ਸੀ ਐਜ ਏ ਰੀਜਨਲ ਪਾਰਟੀ ਪੰਜਾਬ ਦੇ ਹੋਣ ਕਰਕੇ। ਇਹ ਨਹੀਂ ਕੀਤਾ ਇਹਨਾਂ ਨੇ ਤੇ ਇਸ ਕਰਕੇ ਇਹਨਾਂ ਨੇ ਸੌਖਾ ਰਸਤਾ ਚੁਣ ਲਿਆ ਵੀ ਸਾਨੂੰ ਨਾਲੇ ਸਾਡੀ ਬੀਜੇਪੀ ਨਾਲ ਬਣੀ ਰਹੂ ਅੰਦਰੋਂ ਅੰਦਰੀ ਤੇ ਅਸੀਂ ਅਬਸਟੇਨ ਕਰ ਗਏ ਹਾਂ। ਅਸੀਂ ਵੋਟ ਪਾਉਣ ਹੀ ਨਹੀਂ ਜਾਂਦੇ। ਇਸ ਕਰ ਕੇ ਇਹੋ ਜਿਹੇ ਹੋਰ ਵੀ ਕਈਆਂ ਨੇ ਮਦਦ ਕੀਤੀ ਹੈ। ਸਵਾਲ ਇਹ ਹੁੰਦਾ ਵੀ ਤਾਂ 427 ਵੋਟਾਂ ਬਣਦੀਆਂ ਸੀ, 52 ਕਿਵੇਂ ਪੈ ਗਈਆਂ? ਕ੍ਰਾਸ ਵੋਟਾਂ ਕਿ ਕ੍ਰਾਸ ਪਾਰਟੀ ਵੋਟਿੰਗ ਕਿਵੇਂ ਹੋ ਗਈ? ਇਹ ਹਜੇ ਡਿਟੇਲ ਆਈ ਨਹੀਂ ਇਹਦੇ ਬਾਰੇ ਕੀਤਾ ਕੋਈ। ਇਹੀ ਹੈਰਾਨੀ ਵਾਲੀ ਗੱਲ ਹੈ। ਬੀਜੇਪੀ ਇਸ ਗੱਲ ਨੂੰ ਬੜੀ ਘੁਮਾ ਰਹੀ ਹੈ ਜ਼ੋਰ ਸ਼ੋਰ ਨਾਲ, ਦੇਖੋ ਜੀ ਹੁਣ ਕਿਹੜਾ ਵੋਟ ਚੋਰੀ ਕੀਤੀ, ਅਸੀਂ ਜਿੱਤ ਗਏ ਹਾਂ। ਉਹ ਇਹ ਤਾਂ ਬਹੁਤ ਵੱਡੀ ਜਿਹੜੀ ਇਲੈਕਸ਼ਨ ਹੈ, ਇੱਥੇ ਤਾਂ ਗਿਣਤੀ ਦੀਆਂ ਵੋਟਾਂ, 700 ਕੁਛ ਵੋਟਾਂ ਸੀਗੀਆਂ, ਤੇ ਇੱਥੇ ਕੀ ਚੋਰੀ ਚਾਰੀ ਦੀ? ਇੱਥੇ ਤਾਂ ਪਤਾ ਲੱਗ ਜਾਣਾ, ਆਹ ਵੀ ਪਤਾ ਲੱਗ ਜੂ ਕਿਹੜੇ ਬੰਦਿਆਂ ਨੇ ਵੋਟ ਕ੍ਰੋਸਿੰਗ ਕੀਤੀ, ਪਾਰਟੀ ਦੇ ਵੋਟ ਕ੍ਰੋਸਿੰਗ ਹੋਈ ਹੈ, ਇਹ ਵੀ ਪਤਾ ਲੱਗ ਜਾਣਾ। ਇਸ ਕਰਕੇ ਇਹ ਸਾਰਾ ਕੁਝ ਹੋ ਜਾਣਾ। ਪੈਸੇ ਦਾ ਲੈਣ ਦੇਣ ਹੋਇਆ ਤਾਂ ਉਹ ਵੀ ਪਤਾ ਲੱਗ ਜਾਣਾ। ਇਹ ਸਾਰਾ ਕੁਝ ਕੱਲ੍ਹ ਤੱਕ ਸਪਸ਼ਟ ਹੋ ਜਾਊਗਾ, ਤੇ ਇਸ ਕਰਕੇ ਹੁਣ ਅਸੀਂ ਇਹਦੇ ਬਾਰੇ ਇੰਨਾ ਨਹੀਂ ਕਹਿ ਸਕਦੇ। ਹਾਂਜੀ।
ਚਲੋ ਇਸ ਤੋਂ ਅੱਗੇ ਵਧਦੇ ਹਾਂ। ਮਤਲਬ ਜਿਹੜਾ ਅਹਿਮ ਮਸਲਾ ਹੈਗਾ, ਉਹ ਹੈਗਾ ਸਾਡਾ ਜਿਹੜਾ ਗੁਆਂਢੀ ਦੇਸ਼ ਹੈ ਨੇਪਾਲ। ਨੇਪਾਲ ਦੇ ਵਿੱਚ ਦੋ ਦਿਨਾਂ ਤੋਂ ਅੰਦੋਲਨ ਸੀਗਾ, ਅੰਦੋਲਨ ਵੀ ਬਹੁਤ ਲੰਬਾ ਨਹੀਂ ਚੱਲਿਆ। ਤੇ ਉਸ ਅੰਦੋਲਨ ਦੇ ਵਿੱਚ ਜਿਹੜੀ ਹਾਕਮ ਧਿਰ ਸੀਗੀ, ਜਿਹੜੇ ਉਹਦੇ ਪ੍ਰਧਾਨ ਮੰਤਰੀ ਸੀ ਓਲੀ, ਉਹਨਾਂ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਬਾਕੀ ਇੱਕ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀ, ਉਹਨਾਂ ਦੀ ਪਤਨੀ ਨੂੰ ਲੋਕਾਂ ਨੇ ਪਹਿਲਾਂ ਕੁੱਟਿਆ, ਫੇਰ ਸਾੜ ਦਿੱਤਾ ਗਿਆ, ਉਹਦੀ ਮੌਤ ਹੋ ਗਈ। ਮਤਲਬ ਵਿਰੋਧੀ ਜਿਹੜੀ ਹਾਕਮ ਧਿਰ ਆ, ਉਹਦੇ ਜਿਹੜੇ ਸੀ ਜਾਂ ਜਿਹੜੇ ਵੀ ਲੋਕ ਸੀਗੇ ਜਿਹੜੇ ਸੱਤਾ ਦੇ ਕਾਬਜ਼ ਸੀ, ਉਹਨਾਂ ਨਾਲ ਕਾਫੀ ਮਾੜਾ ਵਿਵਹਾਰ ਹੋਇਆ, ਉਹਨਾਂ ਦੇ ਘਰ ਅੱਗਾਂ ਲਾ ਦਿੱਤੀਆਂ ਗਈਆਂ। ਇੱਥੋਂ ਤੱਕ ਕਿ ਆਪਣਾ ਹੀ ਉਹਨਾਂ ਦਾ ਜਿਹੜਾ ਇਹ ਦੂਰਦਰਸ਼ਨ ਕੇਂਦਰ ਸੀਗਾ ਜਿਹੜਾ, ਉਹਨੂੰ ਵੀ ਸਾੜ ਦਿੱਤਾ ਗਿਆ। ਇਸ ਤਰੀਕੇ ਦੀ ਹਾਲਤ ਹੈ, ਬੜੀ ਅਨਸਰਟਨ ਸਿਚੁਏਸ਼ਨ ਬਣੀ ਉੱਥੋਂ ਦੀ। ਹੁਣ ਜਿਹੜੇ ਅੰਦੋਲਨਕਾਰੀ ਹੈ ਤੇ ਜਿਹੜੇ ਉੱਥੋਂ ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਰਾਸ਼ਟਰਪਤੀ ਨੇ ਉਹਨਾਂ ਨੂੰ ਸੱਦਾ ਦਿੱਤਾ ਅੰਦੋਲਨਕਾਰੀਆਂ ਨੂੰ ਵੀ ਆਓ ਗੱਲਬਾਤ ਕਰੀਏ। ਤੁਸੀਂ ਕਿਵੇਂ ਦੇਖਦੇ ਆ ਜਿਹੜਾ ਅਚਾਨਕ ਇਹ ਹੋਇਆ? ਕੋਈ ਬਹੁਤ ਪਹਿਲਾਂ ਨਹੀਂ, ਇੱਕ ਕਰਪਸ਼ਨ ਨੂੰ ਕਿਹਾ ਜਾ ਰਿਹਾ ਵੀ ਉਹ ਕਰਪਸ਼ਨ ਵੱਡਾ ਮੁੱਦਾ ਬਣਿਆ ਜਿਹਦੇ ਕਰਕੇ ਇਹ ਸਾਰਾ ਕੁਝ ਵਾਪਰਿਆ। ਤੁਸੀਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਵੇਖੋ, ਮੈਂ ਤਾਂ ਇਹਨੂੰ ਬਹੁਤ ਵੱਡੇ ਤਰੀਕੇ ਨਾਲ ਦੇਖਦਾ ਵੀ ਇਹ ਹਿੰਦੂ ਰਾਜੇ ਸੀਗੇ, ਇੱਕੋ ਇੱਕ ਹਿੰਦੂ ਡਿਕਲੇਅਰਡ ਹਿੰਦੂ ਸਟੇਟ ਸੀ, ਹਿੰਦੂ ਰਾਸ਼ਟਰ ਸੀਗਾ, ਡਿਕਲੇਅਰਡ ਸੀ ਜਿਹੜਾ ਹੁਣ ਤੱਕ ਰਾਜਾ ਹਿੰਦੂ।
ਹਾਂਜੀ। ਪਰ ਹੁਣ ਤਾਂ ਸੈਕੂਲਰ ਸਰਕਾਰ ਸੀਗੀ।
ਨਾ ਨਾ ਨਾ, ਕੋਈ ਸੈਕੂਲਰ ਹਜੇ ਤੱਕ ਉਹ ਗੱਲਾਂ ਕਰੀਆਂ ਇਹਨਾਂ ਨੇ। ਮੁੜ ਖੁੜ ਕੇ ਫੇਰ ਆਹ ਜਿਹੜੇ ਹੁਣ ਵਾਲੇ ਓਲੀ ਇਹ ਸੀ ਪ੍ਰਾਈਮ ਮਿਨਿਸਟਰ, ਇਹਨਾਂ ਦੇ ਰਾਹੀਂ ਇਨਡਾਇਰੈਕਟਲੀ ਉਹ ਆਉਣ ਲੱਗੇ ਹੁੰਦੇ ਆ। ਰਾਜਾ ਹੁਣ ਪਿੱਛੇ ਜੇ ਬੋਲ ਕੇ ਹਟਿਆ ਗਿਆ, ਜਿਹੜਾ ਪੁਰਾਣਾ ਲਾਹਿਆ ਹੋਇਆ, ਡਿਪੋਜ਼ ਕੀਤਾ ਹੋਇਆ ਰਾਜਾ ਸੀ, ਹਿੰਦੂ ਰਾਜਾ।
ਹਾਂਜੀ।
ਦੇਖੋ, ਇਹ ਸਬਕ ਹੈ ਇੰਡੀਆ ਦੇ ਲਈ ਵੀ ਤੁਸੀਂ ਇਸ ਐਡੇ ਵੱਡੇ ਮੁਲਕ, ਜੋ ਐਡਾ ਛੋਟਾ ਜਿਹਾ ਮੁਲਕ ਹੈ, اوہنوں تسیں ایز اے ہندو سٹیٹ نہیں ਰੱਖ ਸਕੇ, ਡਿਕਲੇਅਰਡ ਹਿੰਦੂ ਸਟੇਟ, ਹਿੰਦੂ ਰਾਸ਼ਟਰ ਨਹੀਂ ਰੱਖ ਸਕੇ, ਤੁਸੀਂ ਐਡੇ ਵੱਡੇ ਕੰਟਰੀ ਨੂੰ ਹਿੰਦੂ ਕਿਵੇਂ ਬਣਾ ਦਿਓਗੇ, ਹਿੰਦੂ ਰਾਸ਼ਟਰ ਕਿਵੇਂ ਬਣਾ ਦਿਓਗੇ? ਇਸ ਕਰਕੇ ਇਹ ਸਬਕ ਹੈ ਸਾਡੀ ਜੇਹੜੀ ਐਸਟੈਬਲਿਸ਼ਮੈਂਟ ਹੈ ਸਾਡੇ ਦੇਸ਼ ਦੀ, ਸਾਡੀ ਇੰਡੀਅਨ ਸਟੇਟ ਲਈ, ਉਹ ਵੱਡੀ ਹੈ। ਇਹਦੇ ਚੋਂ ਅਸੀਂ ਹਮੇਸ਼ਾ ਇਹ ਕੰਟਰੋਵਰਸੀ ਇਹ ਚੱਲਦੀ ਹੈ ਵੀ ਇਹ ਮੁੜ ਕੇ ਫੇਰ ਉਹ ਹਿੰਦੂ ਰਾਸ਼ਟਰ ਤੇ ਹਿੰਦੂ ਐਸਟੈਬਲਿਸ਼ਮੈਂਟ ਖੜ੍ਹੀ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ, ਉੱਥੋਂ ਇਹ ਲੜਾਈ ਚੱਲਦੀ ਹੈ। ਆਹ ਜਿਹੜਾ ਇਹ ਉਸੇ ਕਿਸਮ ਦੀਆਂ ਹੀ ਜਿਹੜੀਆਂ ਕੋਸ਼ਿਸ਼ਾਂ ਹੁੰਦੀਆਂ, ਟੈਂਡੈਂਸੀ ਹੁੰਦੀ ਹੈ, ਜਿਹਦੇ ਥੱਲੇ ਤੁਸੀਂ ਸੋਸ਼ਲ ਮੀਡੀਆ ਬੰਦ ਕੀਤਾ। ਸੋਸ਼ਲ ਮੀਡੀਆ ਤਾਂ ਇੱਕ ਐਵੇਂ ਗੱਲ ਲੜਾਈ ਦਾ ਮੁੱਦਾ ਬਣ ਗਿਆ ਕਿ ਨਾ। ਸਵਾਲ ਤਾਂ ਤੁਹਾਡੇ ਅੰਦਰ ਇਹ ਹੈਗਾ, ਇਹ ਕਰਪਸ਼ਨ ਬਹੁਤ ਜ਼ਿਆਦਾ ਸੀ ਤੇ ਤੁਸੀਂ ਜਿਹੜੇ ਲੈਫਟ ਪਾਰਟੀਆਂ ਹੈਗੀਆਂ ਉੱਥੇ ਰਾਜ ਕਰਦੀਆਂ, ਉਹਨਾਂ ਨੂੰ ਤੁਸੀਂ ਰਾਜ ਨਹੀਂ ਕਰਨ ਦਿੱਤਾ। ਮੁੜ ਕੇ ਫੇਰ ਉਸ ਕਿਸਮ ਦਾ ਜਿਹੜਾ ਧਾਰਮਿਕ ਗੱਲਾਂ ਜਿਹੀਆਂ ਖੜ੍ਹੀਆਂ ਕਰ ਲੈਂਦੇ ਹੋ, ਉੱਥੋਂ ਸਮੱਸਿਆ ਖੜ੍ਹੀ ਹੋ ਗਈ ਹੈ। ਲੋਕਾਂ 'ਚ ਗੁੱਸਾ ਬਹੁਤ ਜ਼ਿਆਦਾ ਆ ਗਿਆ। ਤੇ ਹੁਣ ਜਦੋਂ ਤੁਸੀਂ ਐਡੇ ਛੋਟੇ ਜਿਹੇ ਕੰਟਰੀ ਦੇ ਵਿੱਚ, ਨੇਪਾਲ ਸਟੇਟ ਵਿੱਚ ਤੁਸੀਂ ਹਿੰਦੂ ਰਾਸ਼ਟਰ ਨਹੀਂ ਬਣਾ ਸਕਦੇ, ਇੱਥੇ ਨਹੀਂ ਬਣ ਸਕਦਾ ਇੰਡੀਆ 'ਚ। ਇਸ ਕਰਕੇ ਇੰਡੀਅਨ ਨਾਲ ਲੱਗਦੇ ਇੰਡੀਅਨ ਸਟੇਟ ਨੂੰ ਇਹ ਤੋਂ ਸਬਕ ਲੈਣਾ ਚਾਹੀਦਾ। ਇੱਕ ਤਾਂ ਇਹ ਚੱਲਦਾ। ਦੂਜਾ ਇਹ
ਹਾਂਜੀ, ਇੱਕ ਗੱਲ ਮੈਂ ਹੋਰ, ਕੁਝ ਸਮਾਂ ਪਹਿਲਾਂ, ਸਾਲ ਤਕਰੀਬਨ ਹੋਣ ਵਾਲਾ, ਬੰਗਲਾਦੇਸ਼ ਦੇ ਵਿੱਚ ਵੀ ਇਹੀ ਕੁਝ ਵਾਪਰਿਆ ਸੀਗਾ ਤੇ ਇੱਥੇ ਵੀ ਤਕਰੀਬਨ ਇਹਨਾਂ ਦੀ ਕੋਈ ਸਿਮਿਲੈਰਿਟੀ ਹੈਗੀ ਦੋਨਾਂ 'ਚ?
ਬਿਲਕੁਲ ਸਿਮਿਲੈਰਿਟੀ ਹੈ ਵੀ ਪਾਕਿਸਤਾਨ 'ਚ ਭਾਵੇਂ ਇਸਲਾਮਿਕ ਸਟੇਟ ਹੈ, ਪਰ ਉੱਥੇ ਇਸਲਾਮਿਕ ਗੱਲਬਾਤ ਹੈ ਨਹੀਂ, ਖਾਲੀ ਇੱਕ ਕਬਜ਼ਾ ਕਰਨ ਲਈ ਤੁਸੀਂ ਜਿਹੜਾ ਹੁਣ ਤੁਹਾਡੀ 70 ਸਾਲ ਦੀ ਫੌਜ ਲਾਈ ਵੀ ਹੈ ਤੁਸੀਂ ਉਸ ਤੇ ਬਲੋਚਿਸਤਾਨ ਤੇ, ਤੇ ਉਹ ਵੀ ਮੁਸਲਮਾਨ ਹੈ, ਕੋਈ ਬਾਹਰੋਂ ਹੈ ਨਹੀਂ ਕੋਈ। ਤੁਸੀਂ ਫਿਰ ਨਾਰਥ ਵੈਸਟ ਫਰੰਟੀਅਰ ਦੇ ਉੱਤੇ ਕਈ ਸਾਲਾਂ ਦੇ ਲੱਗੇ ਹੋ ਤੇ ਉਹ ਵੀ ਮੁਸਲਮਾਨ ਹੈ। ਦੂਜਾ ਤਾਂ ਉੱਥੇ ਬੰਦਾ ਹੀ ਹੈ ਨਹੀਂ ਜਿਹੜਾ ਲੜ ਰਿਹਾ ਹੋਵੇ। ਤੇ ਇਸ ਕਰਕੇ ਬੰਗਲਾਦੇਸ਼ ਵਿੱਚ ਵੀ ਸਾਰੇ ਮੁਸਲਮਾਨ ਹੋ ਤੁਸੀਂ, ਉੱਥੇ ਤੋਂ ਵੱਡੀ ਗਿਣਤੀ ਮਾਈਨੋਰਿਟੀ ਦੀ ਸੀ, ਹਿੰਦੂ ਬੰਗਾਲੀ ਸੀਗੇ ਕਾਫੀ, 30-35% ਵੱਡੀ ਗਿਣਤੀ ਸੀ ਜਦੋਂ ਦੇਸ਼ ਅਲੱਗ ਹੋਇਆ, ਆਜ਼ਾਦ ਪਾਰਟੀਸ਼ਨ ਹੋਈ ਹੈ। ਉਹਨਾਂ ਉਹ ਘਟ ਕੇ ਤਾਂ 20-25 ਰਹਿ ਗਏ ਆ, ਪਰਸੈਂਟ ਉੱਥੇ ਘਟੀ ਤੁਰੇ ਜਾਂਦੇ ਹੈਗੇ। ਹੁਣ ਉਹ ਨਾ ਉਹ ਲੜਦੇ ਆ, ਲੜਦੇ ਤਾਂ ਤੁਸੀਂ ਹੋ ਆਪਸ ਵਿੱਚ ਦੀ। ਇਸ ਕਰਕੇ ਜਿੱਥੇ ਵੀ ਕੋਈ ਰਿਲੀਜੀਅਨ ਲੈਵਲ ਦੀ ਲੜਾਈ ਹੁੰਦੀ ਹੈ, ਉੱਥੇ ਤਾਂ ਫਿਰ ਕਤਲੇਆਮ ਤੇ ਬਲੱਡ ਸ਼ੈੱਡ ਤੇ ਇਸ ਕਿਸਮ ਦੀਆਂ ਲੜਾਈਆਂ ਭੜਾਈਆਂ ਬਹੁਤ ਹੁੰਦੀਆਂ, ਉੱਥੇ ਸਹੀ ਰਾਜ ਨਹੀਂ ਹੁੰਦਾ ਤੇ ਦੇਸ਼ ਤਰੱਕੀ ਨਹੀਂ ਕਰ ਸਕਦਾ। ਇਹ ਬੰਗਲਾਦੇਸ਼ ਵੀ ਇਸੇ ਗੱਲ 'ਚੋਂ ਫਸਿਆ ਹੋਇਆ, ਪਾਕਿਸਤਾਨ ਵੀ ਫਸਿਆ ਹੋਇਆ, ਤੇ ਨੇਪਾਲ ਦੇ ਵਿੱਚ ਜਿਹੜਾ ਦੁਬਾਰਾ ਕਦੇ ਕਦੇ ਖੜ੍ਹਾ ਹੁੰਦਾ, ਉਹੀ ਸਿਰ ਚੁੱਕਦੇ ਆ ਪੁਰਾਣੀਆਂ ਫੋਰਸਸ, ਤੇ ਉਦੋਂ ਫਿਰ ਇਹ ਹੋ ਜਾਂਦਾ। ਇੰਡੀਆ 'ਚ ਵੀ ਇਹੀ ਗੱਲ ਚੱਲ ਰਹੀ ਹੈ। ਇਹ ਸਾਰੇ ਖਿੱਤਿਆਂ ਦੇ ਵਿੱਚ ਇੱਕ ਤਰ੍ਹਾਂ ਦਾ ਉਹ ਇਹ ਰਿਜ਼ਾਲਵ ਨਹੀਂ ਹੁੰਦਾ ਵੀ ਤੁਸੀਂ ਕਿਸ ਕਿਸਮ ਦੀ ਗੱਲ ਹੈ। ਰਾਜ ਕਰਨ ਲਈ ਤੁਸੀਂ ਜਿਹੜੀਆਂ ਧਾਰਮਿਕ ਭਾਵਨਾਵਾਂ ਉਹਨਾਂ ਨੂੰ ਭੜਕਾ ਲੈਂਦੇ ਹੋ ਤੇ ਮੁੜ ਕੇ ਉਹ ਸਾਂਭਦਾ ਹੈ ਨਹੀਂ ਤੁਹਾਥੋਂ ਸਾਰਾ ਕੁਛ।
ਇਹੀ ਨਿਪਾਲ 'ਚ ਹੋਇਆ, ਇਹੀ ਦੂਜੇ ਕੰਟਰੀਆਂ 'ਚ ਹੋਈ ਜਾਂਦਾ। ਤੇ ਨਿਪਾਲ 'ਚ ਇਸ ਕਰਕੇ ਤੁਸੀਂ ਆਹ ਜਿਹੜਾ ਪੰਗਾ ਲਿਆ ਹੈਗਾ ਨਾ, ਤੇ ਤੁਹਾਡੀ ਫੌਜ ਨੇ ਤਾਂ ਤੁਹਾਡਾ ਸਾਥ ਨਹੀਂ ਦਿੱਤਾ। ਤੁਸੀਂ 20-25 ਬੰਦੇ ਮਾਰਤੇ ਬਿਨਾਂ ਵੱਲ ਤੋਂ ਸਿੱਧੀ ਗੋਲੀ ਚਲਾ ਕੇ, ਤੇ ਜ਼ਖਮੀ ਕਰਾ ਤੇ 200 ਤੋਂ 250 ਤੋਂ ਉੱਤੇ ਬੰਦਾ, ਤੇ ਫੇਰ ਤੁਸੀਂ ਕਿਵੇਂ ਦੇਸ਼ 'ਚ ਟਿਕੋਗੇ? ਸਾਰੀ ਗੱਲ ਤੁਸੀਂ ਇਸ ਕਰਕੇ ਜੱਜ ਨਹੀਂ ਹੋਈ ਇਹਨਾਂ ਤੋਂ ਵੀ ਲੋਕਾਂ 'ਚ ਰਿਜ਼ੈਂਟਮੈਂਟ ਕਿੰਨੀ ਜ਼ਿਆਦਾ। ਤੇ ਇਹ ਰਿਜ਼ੈਂਟਮੈਂਟ ਬਹੁਤ ਜ਼ਿਆਦਾ ਸੀ, ਗੁੱਸਾ ਬਹੁਤ ਜ਼ਿਆਦਾ ਸੀਗਾ, ਉਹਦਾ ਇਹ ਰਿਜ਼ਲਟ ਹੈਗਾ। ਬੜਾ ਮਾੜੀ ਡਿਵੈਲਪਮੈਂਟ ਹੈ। ਤੇ ਇੱਕ ਗੱਲੋਂ ਇਹ ਚੰਗਾ ਵੀ ਇੱਥੇ ਤੁਸੀਂ ਰਾਜ ਕਰਨ ਵਾਲਾ ਕਰਨਾ ਪਊਗਾ ਤਾਂ ਸਹੀ ਤਰੀਕੇ ਨਾਲ ਕਰਨਾ ਪਏਗਾ। ਹਾਂਜੀ।
ਸੋ ਅੱਗੇ ਨਿਪਾਲ ਦਾ ਰਸਤਾ ਤੁਸੀਂ ਕੀ ਦੇਖਦੇ ਹੋ ਕਿ ਫੌਜ ਉੱਥੇ ਹੁਣ ਟੇਕ ਓਵਰ ਕਰ ਲਏਗੀ? ਕਿਉਂਕਿ ਰਾਸ਼ਟਰਪਤੀ ਨੇ, ਫੌਜ ਨੇ ਉੱਥੇ ਟੇਕ ਓਵਰ ਕਰ ਲਿਆ ਆਲਮੋਸਟ, ਰਾਸ਼ਟਰਪਤੀ ਮਿਲ ਕੇ ਇਹ ਸਰਕਾਰ ਚੱਲੇਗੀ ਜਾਂ ਕੀ ਹੋਵੇਗਾ, ਜਦੋਂ ਕਿ ਜਿਹੜੇ ਅੰਦੋਲਨਕਾਰੀ ਵਿਦਿਆਰਥੀ ਨੇ ਉਹ ਚੋਣਾਂ ਦੀ ਮੰਗ ਕਰ ਰਹੇ?
ਐਡੇ ਛੋਟੇ ਕੰਟਰੀ 'ਚ ਰਾਜ ਜੇ ਫਰਜ਼ ਕੀਤਾ ਕੁਛ ਚਿਰ ਇਨਡਾਇਰੈਕਟਲੀ ਜੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਬਲੱਡ ਸ਼ੈੱਡ ਤੇ ਇਸ ਕਿਸਮ ਦੇ ਰਹਿਣਗੇ। ਉਹ ਪਾਰਟੀਆਂ ਨੂੰ ਕਾਲ ਕਰ ਲੈਣਗੇ, ਅੱਗੇ ਦੂਜੀਆਂ ਪਾਰਟੀਆਂ ਨੇ ਰਾਜ ਵੀ ਕੀਤਾ। ਬੜੀ ਮੁਸ਼ਕਲ ਨਾਲ ਉੱਥੇ ਦਾ ਦੋ ਤਿੰਨ 5-5 ਸਾਲ ਦੀਆਂ ਪਾਰਲੀਮੈਂਟ ਤਾਂ ਉਹਨਾਂ ਦੀਆਂ ਸਰਕਾਰ ਕੰਸਟੀਟਿਊਸ਼ਨ ਨਹੀਂ ਬਣਾ ਸਕੀਆਂ। ਕੋਈ ਇੱਕ ਦੋ ਸੈਸ਼ਨ ਲੰਘ ਗਏ ਸੀ ਉਹਨਾਂ ਦੇ, ਫੇਰ ਜਾ ਕੇ ਕਿਤੇ ਉਹਨਾਂ ਤੋਂ ਕਿਤੇ ਬਣਿਆ। ਦੇਖੋ, ਸਾਡੇ ਤਾਂ ਇੱਥੇ ਬ੍ਰਿਟਿਸ਼ ਦਾ ਸਾਰਾ ਕੁਝ ਹੀ ਲੈ ਲਿਆ, ਟ੍ਰਾਂਸਫਰ ਪਾਵਰ ਕਰਤੀ, ਉਹਨਾਂ ਦਾ ਸਾਰਾ ਕੁਝ ਚੱਕ ਕੇ, ਉਹਨਾਂ ਦਾ ਜਿਹੜਾ ਇੰਡੀਆ ਐਕਟ 1935 the act C, India act 1935 ਦਾ, ਉਹ ਸਾਰਾ ਚੱਕ ਕੇ, ਉਹ 2/3 ਹੈ ਇੰਡੀਅਨ ਕੰਸਟੀਟਿਊਸ਼ਨ ਦਾ, ਉਹਨੂੰ ਫੁੱਲ ਸਟਾਪ ਕੌਮਾ ਬਦਲੇ ਤੋਂ ਬਗੈਰ ਇਵੇਂ ਵਿੱਚੇ ਪਾਤਾ ਇੰਡੀਅਨ ਸੰਵਿਧਾਨ ਦੇ ਵਿੱਚ। 2/3 ਹੈ। ਤੇ ਤੁਸੀਂ ਉਹ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਯੂਫੋਰੀਆ, ਇਹੋ ਜਿਹਾ ਜੋਸ਼ ਖਰੋਸ਼ ਜਿਹਾ ਆਜ਼ਾਦੀ ਦਾ ਕੁਛ ਦਿਨਾਂ 'ਚ ਕੀਤਾ, ਉਹਦੇ ਵਿੱਚ ਸਾਰਾ ਕੁਝ ਹੀ ਲਾਗੂ ਕਰਤਾ। ਉੱਥੇ ਨਹੀਂ ਹੋਇਆ, ਤੁਹਾਡੇ ਗੁਆਂਢ 'ਚ ਨਹੀਂ ਹੋਇਆ। ਹਾਂ, ਇਸ ਕਰਕੇ ਉੱਥੇ ਕੰਸਟੀਟਿਊਸ਼ਨ ਬਣਨ 'ਚ ਇੰਨਾ ਟਾਈਮ ਲੱਗ ਗਿਆ। ਤੇ ਇਸ ਕਰਕੇ ਰਾਜ ਭਾਗ ਸੈਟਲ ਕਰਨੇ ਕੋਈ ਸੌਖੀ ਗੱਲ ਨਹੀਂ, ਇਹ ਬਹੁਤ ਸਾਲ ਲੈ ਲੈਂਦੇ ਆ। ਹਾਂਜੀ।
ਮਤਲਬ ਨਿਪਾਲ ਨੂੰ ਸੈਟਲ ਹੁੰਦਿਆਂ ਟਾਈਮ ਲੱਗੂਗਾ, ਜੋ ਕੁਝ ਉੱਥੇ ਵਾਪਰ ਗਿਆ, ਜਿੰਨਾ ਸਾੜ ਫੂਕ ਹੋ ਚੁੱਕੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ। ਆਹੋ, ਉਹ ਪਾਕਿਸਤਾਨ ਹਜੇ ਤੱਕ ਸੈਟਲ ਨਹੀਂ ਹੋ ਸਕਿਆ। ਹਾਂ, ਇੰਡੀਆ ਇਹੋ ਜਿਹਾ ਉਖਾੜ ਰਹੇ ਆ ਤੇ ਇਹਨੇ ਸੈਟਲ ਹੋਣਾ ਨਹੀਂ ਜੇ ਹੋਰ ਉਹ ਜ਼ਿਆਦਾ ਉਖੜ ਗਿਆ ਤਾਂ। ਇਸ ਕਰਕੇ ਬਹੁਤ ਜ਼ਿਆਦਾ ਧਿਆਨ ਹੁੰਦਾ ਵੀ ਤੁਸੀਂ ਇੱਕੋ ਇੱਕ ਤਰੀਕਾ ਵੱਡੇ ਸਟੇਟਾਂ ਲਈ ਡੈਮੋਕ੍ਰੈਟਿਕ ਤਰੀਕਾ ਹੁੰਦਾ, ਉਹਦੇ 'ਚ ਪਾਰਟੀਸਪੇਸ਼ਨ ਬਹੁਤਿਆਂ ਜ਼ਿਆਦਿਆਂ ਦੀ ਹੋ ਜਾਂਦੀ ਹੈ। ਬੇਸ਼ੱਕ ਇਹਦੇ 'ਚ ਫਲਾ ਹੈਗੇ, ਡੈਮੋਕ੍ਰੇਸੀ 'ਚ ਬਹੁਤ ਜ਼ਿਆਦਾ ਨੁਕਸ ਹੈ, ਆਪਣੇ 'ਚ ਵੀ ਨੁਕਸ ਹੈ, ਪਰ ਫਿਰ ਵੀ ਰਿਲੇਟਿਵਲੀ ਬੈਟਰ ਹੈ। ਬਸ ਇੰਨਾ ਹੀ ਅਸੀਂ ਕਹਿ ਸਕਦੇ।
ਸੋ ਜਸਪਾਲ ਜੀ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ, thank you.